Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਉੱਪਰ ਰੋਕ ਲਗਾਉਣ ਦੀ ਕੀਤੀ ਮੰਗ, ਕਿਹਾ ਕੈਨੇਡੀਅਨ ਨੌਜਵਾਨਾਂ ਦੀਆਂ ਖੋਹ ਰਹੇ ਨੇ ਨੌਕਰੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਕੀਤੀ ਗਈ ਗੱਲਬਾਤ, ਕਿਹਾ ਗੱਲਬਾਤ ਰਹੀ ਚੰਗੀ ਪਰ ਜਲਦੀ ਕਿਸੇ ਤਬਦੀਲੀ ਦੀ ਸੰਭਾਵਨਾ ਨਹੀਂ। BC general EMPLOYEES union ਦੇ ਵੱਲੋਂ ਸਟ੍ਰਾਈਕ ਜਾਰੀ, ਕਿਹਾ ਸਰਕਾਰ ਬਿਹਤਰ ਪ੍ਰਪੋਜ਼ਲ ਦੇਵੇ ਫੇਰ ਹੀ ਹੋਏਗੀ ਗੱਲਬਾਤ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸਟ੍ਰਾਈਕ ਤੇ ਵਰਕਰਸ ਦੀ ਗਿਣਤੀ ਵਧੇਗੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਵੱਲੋਂ ਮੰਗ ਕੀਤੀ ਗਈ ਹੈ ਕਿ ਫੈਡਰਲ ਸਰਕਾਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਖਤਮ ਕਰੇ, ਕਿਉਂਕਿ ਇਹ ਕੈਨੇਡੀਅਨ ਨੌਜਵਾਨਾਂ ਲਈ ਨੌਕਰੀ ਲੱਭਣ ਲਈ ਵੱਡਾ ਚੈਲੰਜ ਖੜ੍ਹਾ ਕਰ ਰਿਹਾ ਹੈ। ਜਿਨ੍ਹਾਂ ਦੋਸ਼ ਲਗਾਇਆ ਕਿ ਬਹੁਤ ਸਾਰੇ ਬਿਜ਼ਨੈਸਸ ਕੈਨੇਡੀਅਨ ਨੌਜਵਾਨਾਂ ਨੂੰ ਛੱਡ ਕੇ low wage temporary workers hire ਕਰਦੇ ਨੇ। ਉਹਨਾਂ ਆਖਿਆ ਕਿ ਉਹ ਚਾਹੁੰਦੇ ਨੇ ਕਿ ਕੈਨੇਡੀਅਨ ਵਰਕਰ ਮੁਲਕ ਵਿੱਚ ਜੌਬਸ ਕਰਨ ਤਾਂ ਜੋ ਉਹਨਾਂ ਨੂੰ ਹਾਈ ਪੇ ਮਿਲ ਸਕੇ। ਫੈਡਰਲ ਸਰਕਾਰ ਵੱਲੋਂ ਪਿਛਲੇ ਮਹੀਨੇ ਜਾਰੀ ਕੀਤੇ ਗਏ ਨੰਬਰਾਂ ਅਨੁਸਾਰ ਇਸ ਸਾਲ ਦੇ 6 ਮਹੀਨਿਆਂ 'ਚ 33,722 ਨਵੇਂ ਟੈਂਪਰੇਰੀ ਫੋਰਨ ਵਰਕਰਸ ਵੀਜ਼ੇ ਜਾਰੀ ਕੀਤੇ ਗਏ ਨੇ ਅਤੇ 70,000 ਵੀਜ਼ੇ ਰੀਨਿਊ ਕੀਤੇ ਗਏ ਨੇ, ਕਿਉਂਕਿ ਇਹ ਵਰਕਰ ਪਹਿਲਾਂ ਹੀ Canada ਦੇ ਵਿੱਚ ਮੌਜੂਦ ਸਨ। ਸਰਕਾਰ ਵੱਲੋਂ ਇਸ ਸਾਲ 82,000 ਟੈਂਪਰੇਰੀ ਫੋਰਨ ਵਰਕਰਸ ਨੂੰ ਪਰਮਿਟ ਜਾਰੀ ਕਰਨ ਦਾ ਟਾਰਗੇਟ ਰੱਖਿਆ ਗਿਆ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਪੀਅਰੇ ਪੋਲੀਐਵ ਦੇ ਵੱਲੋਂ ਇਸ ਤਰ੍ਹਾਂ ਦੀ ਮੰਗ ਕੀਤੀ ਗਈ ਹੋਵੇ। ਪਿਛਲੇ ਹਫ਼ਤੇ ਵੀ ਉਹਨਾਂ ਇਸੇ ਮੰਗ ਨੂੰ ਉੱਪਰ ਜ਼ਿਕਰ ਕਰਦਿਆਂ ਕਿਹਾ ਸੀ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਪੂਰੀ ਤਰ੍ਹਾਂ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਬੇਸ਼ੱਕ ਇਹ ਉਹਨਾਂ ਸੈਕਟਰਸ ਦੇ ਲਈ ਸ਼ੁਰੂ ਕੀਤਾ ਗਿਆ ਸੀ ਜਿੱਥੇ ਲੇਬਰ ਦੀ ਸ਼ਾਰਟੇਜ ਹੈ, ਪਰ ਉਹਨਾਂ ਦੋਸ਼ ਲਗਾਇਆ ਸੀ ਕਿ ਕੁਝ ਬਿਜ਼ਨੈਸਸ ਇਸ ਦੀ ਦੁਰਵਰਤੋਂ ਕਰ ਰਹੇ ਨੇ, ਭਾਵ ਕਿ ਕੁਝ ਬਿਜ਼ਨੈਸਸ ਦੇ ਵੱਲੋਂ ਘੱਟ ਤਨਖਾਹ ਵਾਲੇ ਵਰਕਰਸ ਦੇ ਲਈ ਇਸ ਪ੍ਰੋਗਰਾਮ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਕਾਰਨ ਨੌਜਵਾਨ ਕੈਨੇਡੀਅਨਸ ਨੂੰ ਨੌਕਰੀ ਨਹੀਂ ਮਿਲ ਰਹੀ। ਇਸ ਮੌਕੇ ਪੋਲੀਐਵ ਨੇ ਆਖਿਆ ਸੀ ਕਿ ਜੇਕਰ ਫੈਡਰਲ ਸਰਕਾਰ ਨੇ ਇਸ ਮਸਲੇ ਨੂੰ ਐਡਰੈਸ ਨਹੀਂ ਕੀਤਾ ਤਾਂ ਇਹ ਕੈਨੇਡੀਅਨ ਨੌਜਵਾਨਾਂ ਦੇ ਵਿੱਚ ਫਰਸਟ੍ਰੇਸ਼ਨ ਵਧਾਏਗਾ ਤੇ ਅਗਲੀਆਂ ਫੈਡਰਲ ਚੋਣਾਂ ਦੇ ਵਿੱਚ ਵੱਡਾ ਮੁੱਦਾ ਰਹੇਗਾ। ਦੂਜੇ ਪਾਸੇ ਫੈਡਰਲ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਵੀ ਇਸ ਦੇ ਤੁਰੰਤ ਬਾਅਦ ਟਿੱਪਣੀ ਕੀਤੀ ਗਈ ਸੀ, ਜਿਨ੍ਹਾਂ ਸਪਸ਼ਟ ਰੂਪ ਦੇ ਵਿੱਚ ਕਿਹਾ ਸੀ ਕਿ ਐਗਰੀਕਲਚਰ, ਫਿਸ਼ਿੰਗ ਸਮੇਤ ਬਹੁਤ ਸਾਰੇ ਐਸੇ ਸੈਕਟਰ ਨੇ ਜਿੱਥੇ ਕਿ ਲੇਬਰ ਦੀ ਘਾਟ ਹੈ। ਉਹਨਾਂ ਸੈਕਟਰਸ ਦੇ ਵਿੱਚ ਲੇਬਰ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਇਹ ਪ੍ਰੋਗਰਾਮ ਲਿਆਂਦਾ ਗਿਆ ਸੀ, ਪਰ ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਤਬਦੀਲੀਆਂ ਸਰਕਾਰ ਕਰ ਰਹੀ ਹੈ ਕਿ ਇਹਨੂੰ ਪੂਰੀ ਤਰ੍ਹਾਂ ਸਟ੍ਰੀਮਲਾਈਨ ਕੀਤਾ ਜਾ ਸਕੇ ਅਤੇ ਇਸ ਦੀ ਦੁਰਵਰਤੋਂ ਨਾ ਹੋਵੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਸ ਤਹਿਤ ਟੈਂਪਰੇਰੀ ਫੋਰਨ ਵਰਕਰਜ਼ ਦੀ ਗਿਣਤੀ ਘਟਾਉਣ ਬਾਰੇ ਵੀ ਸਰਕਾਰ ਨੇ ਟਿੱਪਣੀਆਂ ਤੇ ਕਦਮ ਚੁੱਕੇ ਨੇ। ਇਸ ਤੋਂ ਇਲਾਵਾ LMIA, ਜਿਸ ਦੇ ਜ਼ਰੀਏ ਇਹ ਵਰਕ ਪਰਮਿਟ ਮਿਲਦਾ ਹੈ, ਉਸ ਦੇ ਜੋ ਪੁਆਇੰਟ ਸਨ ਉਹਨਾਂ ਨੂੰ ਵੀ ਖਤਮ ਕੀਤਾ ਗਿਆ ਤਾਂ ਜੋ ਇਸ ਨੂੰ ਪਾਥਵੇ ਆਫ PR ਜਾਂ ਇਸ ਦੀ ਦੁਰਵਰਤੋਂ ਨਾ ਹੋ ਸਕੇ, ਕਿਉਂਕਿ ਕੈਨੇਡਾ ਭਰ ਦੇ ਵਿੱਚ ਪਿਛਲੇ ਸਮੇਂ ਦੌਰਾਨ LMIAs ਦੀ ਖਰੀਦੋ ਫਰੋਖਤ, ਦੁਰਵਰਤੋਂ, ਇਸ ਤਰ੍ਹਾਂ ਦੀਆਂ ਕਾਫੀ ਚਰਚਾਵਾਂ ਚੱਲਦੀਆਂ ਰਹੀਆਂ ਨੇ। ਤੇ ਆਖਰੀ ਫੈਡਰਲ ਇਲੈਕਸ਼ਨ ਦੇ ਸਮੇਂ ਇਮੀਗ੍ਰੇਸ਼ਨ ਇੱਕ ਵੱਡਾ ਮੁੱਦਾ ਰਿਹਾ ਹੈ, ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਦੇ ਵੱਲੋਂ ਇਹ ਬਿਆਨਬਾਜ਼ੀ ਕੀਤੀ ਗਈ ਕਿ ਕੈਨੇਡਾ ਦੇ ਵਿੱਚ ਹੈਲਥ ਕੇਅਰ, ਹਾਊਸਿੰਗ ਸੈਕਟਰ ਦੇ ਵਿੱਚ ਜੋ ਕ੍ਰਾਈਸਿਸ ਹੈ, ਉਸ ਦੇ ਲਈ ਵੱਡੇ ਪੱਧਰ ਤੇ ਕੀਤੀ ਗਈ ਇਮੀਗ੍ਰੇਸ਼ਨ ਜ਼ਿੰਮੇਵਾਰ ਹੈ। ਪਰ ਦੂਜੇ ਪਾਸੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇਮੀਗ੍ਰੇਸ਼ਨ ਇਸ ਦੇ ਲਈ ਜ਼ਿੰਮੇਵਾਰ ਨਹੀਂ ਹੈ, ਸਰਕਾਰਾਂ ਨੇ ਇਨਫਰਾਸਟ੍ਰਕਚਰ ਦੇ ਪ੍ਰਤੀ ਉਸ ਢੰਗ ਦੇ ਕਦਮ ਨਹੀਂ ਚੁੱਕੇ। ਪਰ ਹੁਣ ਪੀਰੇ ਪੋਲੀਅਵ ਜਿਸ ਢੰਗ ਦੀ ਬਿਆਨਬਾਜ਼ੀ ਕਰ ਰਹੇ ਨੇ, ਉਸ ਤੋਂ ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮੁੱਦਾ ਚਰਚਾ ਦੇ ਵਿੱਚ ਰਹਿ ਸਕਦਾ ਹੈ। ਅਮਰੀਕਾ ਦੇ ਵੱਲੋਂ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ 35% ਟੈਰਿਫ ਲਗਾਏ ਗਏ ਨੇ ਤੇ ਇਹ ਟੈਰਿਫ ਉਹਨਾਂ ਪ੍ਰੋਡਕਟਸ ਦੇ ਉੱਪਰ ਪ੍ਰਭਾਵੀ ਨੇ ਜਿਹੜੇ ਕਿ ਕੈਨੇਡਾ, ਮੈਕਸੀਕੋ ਅਤੇ ਅਮਰੀਕਾ ਫ੍ਰੀ ਟ੍ਰੇਡ ਐਗਰੀਮੈਂਟ ਦਾ ਹਿੱਸਾ ਨਹੀਂ ਨੇ। ਇਸ ਤੋਂ ਇਲਾਵਾ ਸਟੀਲ, ਅਲੂਮੀਨੀਅਮ, ਕਾਪਰ ਅਤੇ ਆਟੋ ਪਾਰਟਸ ਦੇ ਉੱਪਰ ਵੱਖਰੇ ਟੈਰਿਫ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਲਗਾਏ ਗਏ ਨੇ। ਸੋ ਕੈਨੇਡਾ ਦੇ ਵੱਲੋਂ ਇਹਨਾਂ ਟੈਰਿਫਸ ਨੂੰ ਖਤਮ ਕਰਵਾਉਣ ਦੇ ਲਈ ਲਗਾਤਾਰ ਅਮਰੀਕੀ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਉਹ ਬੇਸ਼ੱਕ America Canada trade minister Dominic LeBlanc ਦਾ ਵਾਸ਼ਿੰਗਟਨ ਦੌਰਾ ਹੋਵੇ ਜਾਂ ਫਿਰ ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਦੇ ਨਾਲ ਗੱਲਬਾਤ, ਜਾਂ ਫਿਰ ਕੈਨੇਡਾ ਦੇ ਵੱਲੋਂ ਕੁਸਮਾ ਅਧੀਨ ਜਿਹੜੇ ਪ੍ਰੋਡਕਟਸ ਦੇ ਉੱਪਰ ਟੈਰਿਫ ਲਗਾਏ ਗਏ ਸਨ ਉਹਨਾਂ ਨੂੰ ਹਟਾਉਣ ਦਾ ਮਾਮਲਾ ਹੋਵੇ। ਸੋ ਇਹਨਾਂ ਤਮਾਮ ਕਦਮਾਂ ਤੋਂ ਬਾਅਦ ਹੁਣ ਦੋਵੇਂ ਮੁਲਕਾਂ ਦੇ ਦਰਮਿਆਨ ਇਸ ਟੈਰਿਫ ਸੰਬੰਧੀ ਗੱਲਬਾਤ ਜਾਰੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਵਿੱਚ ਉਹਨਾਂ ਕਿਹਾ ਕਿ ਇਹ ਚਰਚਾ ਚੰਗੀ ਰਹੀ ਹੈ, ਜਿਸ ਵਿੱਚ ਕਈ ਜੀਓਗ੍ਰਾਫਿਕ ਅਤੇ ਬਾਕੀ ਮੁੱਦਿਆਂ ਦੇ ਉੱਪਰ ਲੰਮੀ ਚਰਚਾ ਕੀਤੀ ਗਈ ਹੈ। ਪਰ ਪ੍ਰਧਾਨ ਮੰਤਰੀ ਨੇ ਇਹ ਵੀ ਸਪਸ਼ਟ ਕੀਤਾ ਕਿ ਜਲਦੀ ਕੋਈ ਤਬਦੀਲੀ ਆਉਣ ਦੀ ਉਮੀਦ ਨਾ ਰੱਖੀ ਜਾਵੇ ਤੇ ਭਵਿੱਖ ਦੇ ਵਿੱਚ ਵੀ ਇਸੇ ਢੰਗ ਦੇ ਨਾਲ ਗੱਲਬਾਤ ਜਾਰੀ ਰਹੇਗੀ, ਕਿਉਂਕਿ ਅਮਰੀਕਾ ਦੇ ਵੱਲੋਂ ਟੈਰਿਫਸ ਲਗਾਉਣ ਤੋਂ ਬਾਅਦ ਕੈਨੇਡਾ ਦੇ ਵੱਲੋਂ ਜਵਾਬੀ ਕਾਰਵਾਈ 'ਚ ਕਾਊਂਟਰ ਟੈਰਿਫਸ ਲਗਾਏ ਗਏ ਸਨ। ਪਰ ਹੁਣ 2 ਹਫ਼ਤੇ ਪਹਿਲਾਂ ਪ੍ਰਧਾਨ ਮੰਤਰੀ ਕਾਰਨੀ ਨੇ ਕਾਊਂਟਰ ਟੈਰਿਫਸ ਨੂੰ ਹਟਾ ਦਿੱਤਾ ਸੀ, ਖਾਸ ਕਰ ਸਿਰਫ ਉਹਨਾਂ ਪ੍ਰੋਡਕਟਸ ਤੋਂ ਜਿਹੜੇ ਕਿ ਕੁਸਮਾ ਅਧੀਨ ਆਉਂਦੇ ਨੇ, ਜਿਸ ਦੇ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਅਮਰੀਕਾ ਦੇ ਕਮਰਸ ਸੈਕਟਰੀ ਦੇ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਸੀ ਤੇ ਉਹਨਾਂ ਪ੍ਰਧਾਨ ਮੰਤਰੀ ਕਾਰਨੀ ਦੀ ਤਾਰੀਫ ਵੀ ਕੀਤੀ ਸੀ। ਇਸ ਤੋਂ ਬਾਅਦ ਦੋਵੇਂ ਮੁਲਕਾਂ ਦੇ ਦਰਮਿਆਨ ਟ੍ਰੇਡ ਰਿਲੇਸ਼ਨਸ ਨੂੰ ਲੈ ਕੇ ਦੁਬਾਰਾ ਤੋਂ ਚਰਚਾ ਸ਼ੁਰੂ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਮੀਟਿੰਗਸ ਜਾਰੀ ਰਹਿਣ ਦੀ ਗੱਲ ਆਖੀ ਗਈ ਹੈ। ਪਰ ਜਲਦੀ ਇਸ ਮਸਲੇ ਦਾ ਹੱਲ ਨਿਕਲਣ ਦੀਆਂ ਸੰਭਾਵਨਾਵਾਂ ਘੱਟ ਨੇ, ਕਿਉਂਕਿ ਅੱਜ ਦੀ ਗੱਲਬਾਤ ਤੋਂ ਬਾਅਦ ਵੀ ਪ੍ਰਧਾਨ ਮੰਤਰੀ ਨੇ ਸਪਸ਼ਟ ਕੀਤਾ ਕਿ ਛੇਤੀ ਕੋਈ ਤਬਦੀਲੀ ਨਹੀਂ ਆਏਗੀ। ਦੂਜੇ ਪਾਸੇ ਕੈਨੇਡੀਅਨ ਸਰਕਾਰ ਲਗਾਤਾਰ ਇਹ ਦਾਅਵਾ ਕਰ ਰਹੀ ਹੈ ਕਿ ਉਹਨਾਂ ਦੇ ਵੱਲੋਂ ਅਮਰੀਕਾ ਦੇ ਨਾਲ ਇਸ ਟੈਰਿਫ ਨੈਗੋਸੀਏਸ਼ਨਸ ਦੇ ਦੌਰਾਨ ਕਿਸੇ ਸਮਝੌਤੇ ਤੇ ਪਹੁੰਚਣ ਦੇ ਲਈ ਜਲਦੀ ਨਹੀਂ ਕੀਤੀ ਜਾਏਗੀ, ਕਿਉਂਕਿ ਕੈਨੇਡੀਅਨ ਸਰਕਾਰ ਉਹੀ ਡੀਲ ਐਕਸੈਪਟ ਕਰੇਗੀ ਜਿਹੜੀ ਕਿ ਕੈਨੇਡੀਅਨ ਬਿਜ਼ਨੈਸਸ ਅਤੇ ਕੈਨੇਡੀਅਨ ਵਰਕਰਸ ਦੇ ਲਈ ਠੀਕ ਹੋਏਗੀ। ਪਰ ਦੂਜੇ ਪਾਸੇ ਅਮਰੀਕੀ ਟੈਰਿਫਸ ਦੇ ਨਾਲ Canadian lumber industry, steel industry, aluminium industry ਤੇ ਆਟੋ ਇੰਡਸਟਰੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ। ਪਰ ਦੂਜੇ ਪਾਸੇ ਬਿਜ਼ਨੈਸਸ ਅਤੇ ਪ੍ਰੀਮੀਅਰਸ ਦਾ ਇਹ ਕਹਿਣਾ ਹੈ ਕਿ ਕੁਝ ਸਮੇਂ ਦੇ ਰਿਲੀਫ ਨਾਲੋਂ ਇਹ ਜ਼ਰੂਰੀ ਹੈ ਕਿ ਫੈਡਰਲ ਸਰਕਾਰ ਨੈਗੋਸ਼ੀਏਸ਼ਨ ਦੇ ਥਰੂ ਇੱਕ ਚੰਗੀ ਡੀਲ ਕੈਨੇਡਾ ਦੇ ਲਈ ਲੈ ਕੇ ਆਵੇ। ਦੂਜੇ ਪਾਸੇ ਤਿੰਨੇ ਮੁਲਕਾਂ ਦੇ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਪਰ ਵੀ ਰਿਵਿਊ ਸ਼ੁਰੂ ਹੋਣਾ ਹੈ, ਕਿਉਂਕਿ ਅਗਲੇ ਸਾਲ ਇਸ ਨੂੰ ਵੀ ਰੀਨਿਊ ਕੀਤਾ ਜਾਣਾ, ਜਿਸ ਨੂੰ ਲੈ ਕੇ ਕੈਨੇਡਾ ਅਤੇ ਮੈਕਸੀਕੋ ਦੇ ਵੱਲੋਂ ਵੀ ਸਾਂਝੀ ਰਣਨੀਤੀ ਅਪਣਾਈ ਜਾ ਰਹੀ ਹੈ ਅਤੇ ਆਉਣ ਵਾਲੇ ਦਿਨਾਂ 'ਚ ਪ੍ਰਧਾਨ ਮੰਤਰੀ ਕਾਰਨੀ ਮੈਕਸੀਕੋ ਦਾ ਦੌਰਾ ਵੀ ਕਰਨਗੇ। ਪਰ ਦੂਜੇ ਪਾਸੇ ਅਮਰੀਕੀ ਰਾਸ਼ਟਰਪਤੀ ਵੀ ਇਸ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਇੱਕ ਚੰਗਾ ਐਗਰੀਮੈਂਟ ਆਖ ਚੁੱਕੇ ਨੇ। ਸਰੀ ਸਿਟੀ ਕੌਂਸਲਰ ਲਿੰਡਾ ਐਨਸ ਵੱਲੋਂ ਦੱਸਿਆ ਗਿਆ ਹੈ ਕਿ ਉਹ ਅਗਲੀ ਮਿਊਨਿਸਪਲ ਇਲੈਕਸ਼ਨ ਵਿੱਚ ਸਰੀ ਦੀ ਮੇਅਰ ਲਈ ਚੋਣ ਲੜ ਸਕਦੇ ਨੇ। ਸਰੀ ਫਸਟ ਪਾਰਟੀ ਵੱਲੋਂ ਪਹਿਲਾਂ ਵੀ ਮੇਅਰ ਰਹਿ ਚੁੱਕੇ ਨੇ, ਜਿਨ੍ਹਾਂ ਕਿਹਾ ਕਿ ਉਹ ਸਰੀ ਦੇ ਵੱਡੇ ਮੁੱਦਿਆਂ ਉੱਪਰ ਕੰਮ ਕਰਨ ਦੇ ਲਈ ਤਿਆਰ ਨੇ। ਐਨਸ ਜੋ ਕਿ ਮੌਜੂਦਾ ਮੇਅਰ ਬ੍ਰਿੰਡਾ ਲੌਕ ਦੇ ਵੋਕਲ ਕ੍ਰਿਟਿਕ ਰਹੇ ਨੇ, ਖਾਸ ਕਰਕੇ ਪੁਲਿਸ ਟ੍ਰਾਂਜੀਸ਼ਨ ਨੂੰ ਡਿਲੇ ਕਰਨ ਦੇ ਮੁੱਦੇ ਦੇ ਉੱਪਰ ਉਹਨਾਂ ਕਿਹਾ ਸੀ ਕਿ ਮੇਅਰ ਨੇ ਪੈਸੇ ਅਤੇ ਟਾਈਮ ਵੇਸਟ ਕੀਤਾ ਹੈ। ਨਾਲੋਂ ਨਾਲ ਉਹਨਾਂ ਦੋਸ਼ ਲਗਾਇਆ ਸੀ ਕਿ 4 ਸਾਲਾਂ ਦੇ ਵਿੱਚ ਇੱਕ ਇਸ਼ੂ ਉੱਪਰ ਹੀ ਇਸ ਕੌਂਸਲ ਵੱਲੋਂ ਕੰਮ ਕੀਤਾ ਗਿਆ ਤੇ ਇੱਕ ਸਮੇਂ ਇੱਕ ਮੁੱਦੇ ਉੱਪਰ ਹੀ ਇਹ ਕੰਮ ਕਰ ਸਕਦੇ ਨੇ, ਜਿਸ ਕਾਰਨ ਪੈਸਾ ਅਤੇ ਨਾਲੋਂ ਨਾਲ ਰਿਸੋਰਸਸ ਤੇ ਸਮਾਂ ਵੇਸਟ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪਬਲਿਕ ਸੇਫਟੀ ਅਤੇ ਫਾਈਨੈਂਸ਼ੀਅਲ ਟਰਾਂਸਪੇਰੈਂਸੀ ਉੱਤੇ ਉਹਨਾਂ ਵੱਲੋਂ ਐਜ਼ ਏ ਮੇਅਰ ਕੰਮ ਕੀਤਾ ਜਾਏਗਾ ਅਤੇ ਮੌਜੂਦਾ ਮੇਅਰ ਲੌਕ ਦੇ ਵੱਲੋਂ 10,000 ਸੀਟ ਦੇ ਅਰੀਨਾ ਨੂੰ ਉਹ ਕੈਂਸਲ ਕਰਕੇ ਲੋਕਲ ਕਮਿਊਨਿਟੀ ਸੈਂਟਰ ਬਣਾਉਣ ਉੱਤੇ ਧਿਆਨ ਕੇਂਦਰਿਤ ਕਰਨਗੇ ਅਤੇ ਉਹ ਸਰੀ ਲਈ ਕੰਮ ਕਰਨ ਲਈ ਸਾਰੀਆਂ ਸਰਕਾਰਾਂ ਅੱਗੇ ਜ਼ੋਰ ਵੀ ਪਾਉਣਗੇ। ਨਾਲੋਂ ਨਾਲ ਮੈਟਰੋ ਵੈਨਕੂਵਰ ਬੋਰਡ ਵਿੱਚ ਟਰਾਂਸਪੇਰੈਂਸੀ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਜਾਣੀ ਹੈ ਤੇ North Shore waste water treatment plant ਦਾ ਇੰਡੀਪੈਂਡੈਂਟ ਰਿਵਿਊ ਵੀ ਕਰਵਾਇਆ ਜਾਏਗਾ ਅਤੇ ਬੋਰਡ ਮੈਂਬਰਸ ਦੇ ਲਈ ਮੀਟਿੰਗ ਫੀਸ ਹਟਾਉਣ ਦੇ ਲਈ ਵੀ ਕੰਮ ਕੀਤਾ ਜਾਏਗਾ। ਲਿੰਡਾ ਐਨਸ ਨੇ ਕਿਹਾ ਕਿ ਸਰੀ ਵਾਸੀਆਂ ਦੇ ਨਾਲ ਸੀਰੀਅਸ ਡਿਸਕਸ਼ਨਸ ਦੇ ਲਈ ਉਹ ਇੰਟਰਵਿਊਇੰਗ ਟਾਈਮ ਟੂ ਟਾਈਮ ਰੱਖਣਗੇ, ਤਾਂ ਜੋ ਸ਼ਹਿਰ ਦੇ ਲੋਕਾਂ ਦੇ ਨਾਲ ਗੱਲ ਕਰਕੇ ਇਸ ਮੁੱਦੇ ਦੇ ਉੱਪਰ ਅੱਗੇ ਵਧਿਆ ਜਾ ਸਕੇ। ਜਿੱਥੇ ਟੈਰਿਫ ਵਾਰ ਜਾਰੀ ਹੈ, ਉੱਥੇ ਹੀ ਇਸ ਸਾਲ ਫੈਡਰਲ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਬਲਿਕ EMPLOYEES ਦੇ ਦਰਮਿਆਨ ਵੀ ਕਾਫੀ ਕੁਝ ਚੱਲ ਰਿਹਾ ਹੈ। ਜਿੱਥੇ Canada Post ਦੀ ਕਰਾਊਨ ਕਾਰਪੋਰੇਸ਼ਨ ਦੇ ਨਾਲ ਕੋਈ ਡੀਲ ਨੇਪਰੇ ਨਹੀਂ ਚੜ੍ਹ ਰਹੀ, ਉੱਥੇ ਹੀ ਫੈਡਰਲ EMPLOYEES ਸਰਕਾਰ ਦੇ ਸਾਈਜ਼ ਨੂੰ ਛੋਟਾ ਕਰਨ ਤੋਂ ਵੀ ਚਿੰਤਤ ਨੇ ਅਤੇ ਵੈਨਕੂਵਰ ਦੇ ਵਿੱਚ ਉਹਨਾਂ ਦੇ ਵੱਲੋਂ ਲੰਘੇ ਹਫ਼ਤੇ ਇੱਕ ਰੈਲੀ ਵੀ ਕੀਤੀ ਗਈ ਸੀ। ਉੱਥੇ ਹੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ BC general EMPLOYEES union ਵੱਲੋਂ ਪਿਛਲੇ ਹਫ਼ਤੇ 72 ਘੰਟਿਆਂ ਦਾ ਸਟ੍ਰਾਈਕ ਨੋਟਿਸ ਦਿੱਤਾ ਗਿਆ ਸੀ ਤੇ ਇਸ ਤੋਂ ਬਾਅਦ ਸਟ੍ਰਾਈਕ ਇਸ ਹਫ਼ਤੇ ਜਾਰੀ ਹੈ ਤੇ ਅੱਜ ਬੁੱਧਵਾਰ ਨੂੰ ਵੀ ਸਟ੍ਰਾਈਕ ਜਾਰੀ ਰੱਖੀ ਗਈ। ਯੂਨੀਅਨ ਜੋ ਕਿ 34,000 ਵਰਕਰਸ ਨੂੰ ਰਿਪਰੈਜ਼ੈਂਟ ਕਰਦੀ ਹੈ, ਜਿਸ ਵਿੱਚ liquor store, courts, public administration, health care, education ਅਤੇ ਸੋਸ਼ਲ ਸਰਵਿਸਿਜ਼ ਤੋਂ ਇਲਾਵਾ ਫਾਇਰ ਫਾਈਟਰਸ ਸ਼ਾਮਲ ਨੇ ਅਤੇ ਜਿਨ੍ਹਾਂ ਨੇ ਕਿਹਾ ਕਿ ਅਗਲੇ ਨੋਟਿਸ ਤੱਕ ਸਟ੍ਰਾਈਕ ਜਾਰੀ ਰਹੇਗੀ। BC ਦੀ ਫਾਈਨਾਂਸ ਮਿਨਿਸਟਰ ਨੇ ਕਿਹਾ ਕਿ ਸਰਕਾਰ ਵੱਲੋਂ ਗੱਲਬਾਤ ਲਈ ਟੇਬਲ ਤੇ ਆਉਣ ਵਾਸਤੇ ਯੂਨੀਅਨ ਨੂੰ ਸੱਦਾ ਭੇਜਿਆ ਗਿਆ ਸੀ, ਪਰ ਯੂਨੀਅਨ ਬਿਹਤਰ ਵੇਜ ਡੀਲ ਆਫਰ ਤੋਂ ਬਿਨਾਂ ਗੱਲਬਾਤ ਕਰਨ ਦੇ ਲਈ ਤਿਆਰ ਨਹੀਂ ਹੈ। ਸਿਵਲ ਸਰਵਿਸਿਜ਼ ਦੇ 2000 ਯੂਨੀਅਨ ਮੈਂਬਰ ਅੱਜ ਸਟ੍ਰਾਈਕ ਦੇ ਲਈ ਜੌਬ ਛੱਡ ਕੇ ਸ਼ਾਮਲ ਹੋਏ ਅਤੇ ਇਸ ਮੌਕੇ ਯੂਨੀਅਨ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਆਫਰ ਇੰਪਰੂਵ ਨਾ ਕੀਤਾ ਗਿਆ ਤਾਂ ਜੌਬ ਛੱਡਣ ਵਾਲੇ ਵਰਕਰਸ ਦੀ ਗਿਣਤੀ ਵੱਧ ਵੀ ਸਕਦੀ ਹੈ। BC general EMPLOYEES union ਵੱਲੋਂ ਸਟ੍ਰਾਈਕ ਦੇ ਸੰਬੰਧ ਦੇ ਵਿੱਚ VOTING ਕਰਵਾਈ ਗਈ ਸੀ, ਜਿਸ ਦੇ ਨਤੀਜੇ ਲੰਘੇ ਵੀਕਐਂਡ ਦੇ ਉੱਪਰ ਸਾਹਮਣੇ ਆਏ। ਯੂਨੀਅਨ, ਜੋ ਕਿ ਲਗਭਗ 34,000 ਪਬਲਿਕ ਸਰਵਿਸ ਮੈਂਬਰਸ ਨੂੰ ਰਿਪਰੈਜ਼ੈਂਟ ਕਰਦੀ ਹੈ, ਇਸ ਵੱਲੋਂ ਜੁਲਾਈ 'ਚ ਸਰਕਾਰ ਨਾਲ ਗੱਲਬਾਤ ਟੁੱਟਣ ਤੋਂ ਬਾਅਦ ਸਟ੍ਰਾਈਕ ਵੋਟ ਕਰਵਾਉਣ ਦਾ ਫੈਸਲਾ ਲਿਆ ਗਿਆ ਸੀ ਤੇ 11 ਅਗਸਤ ਨੂੰ ਇਸ ਸੰਬੰਧੀ VOTING ਕਰਵਾਈ ਗਈ। ਯੂਨੀਅਨ ਦੇ ਪ੍ਰੈਜ਼ੀਡੈਂਟ ਪੌਲ ਫਿੰਚ ਨੇ ਕਿਹਾ ਸੀ ਕਿ ਤਨਖਾਹ ਵਾਧਾ, ਘਰ ਤੋਂ ਕੰਮ ਕਰਨ ਸੰਬੰਧੀ ਕਾਨੂੰਨ ਅਤੇ ਕੰਟਰੈਕਟ ਨੂੰ ਮਾਡਰਨਾਈਜ਼ ਕਰਨ ਦੀ ਮੰਗ ਉਹ ਕਰਦੇ ਨੇ, ਜਿਨ੍ਹਾਂ ਕਿਹਾ ਸੀ ਕਿ ਯੂਨੀਅਨ ਦੇ ਮੈਂਬਰ ਅਫੋਰਡੇਬਿਲਟੀ ਕ੍ਰਾਈਸਿਸ ਦੇ ਨਾਲ ਜੂਝ ਰਹੇ ਨੇ ਅਤੇ ਸਕਿਲਡ ਵਰਕਰਾਂ ਦੀ ਘੱਟ ਤਨਖਾਹ ਮਹਿੰਗਾਈ ਦਰ ਨਾਲ ਮੇਲ ਨਹੀਂ ਖਾਂਦੀ। ਉਹਨਾਂ ਕਿਹਾ ਸੀ ਕਿ ਫਾਇਰ ਫਾਈਟਰਸ ਜੰਗਲੀ ਅੱਗਾਂ ਨਾਲ ਲੜ ਰਹੇ ਨੇ ਅਤੇ ਸਰਕਾਰ ਉਹਨਾਂ ਨੂੰ 28 ਡਾਲਰ ਘੰਟਾ ਇੰਨੇ ਖਤਰਨਾਕ ਕੰਮ ਦੇ ਲਈ ਪੇ ਕਰ ਰਹੀ ਹੈ, ਜੋ ਕਿ ਪੂਰੀ ਸਰਕਾਰ ਵਿੱਚ ਸਭ ਤੋਂ ਘੱਟ ਤਨਖਾਹ ਵਾਲੇ ਵਰਕਰ ਨੇ। ਯੂਨੀਅਨ ਵੱਲੋਂ ਜੁਲਾਈ ਦੇ ਵਿੱਚ ਸਰਕਾਰ ਨੂੰ ਜਾਰੀ ਕੀਤੇ ਗਏ ਪ੍ਰਪੋਜ਼ਲ ਵਿੱਚ ਲੋਅਰ ਪੇ ਸਕੇਲ ਵਾਲੇ ਵਰਕਰਾਂ ਦੀ ਤਨਖਾਹ ਵਿੱਚ ਵਾਧੇ ਨਾਲ 2 ਸਾਲਾਂ ਦਾ ਕੰਟਰੈਕਟ ਮੰਗਿਆ ਗਿਆ ਸੀ, ਪਰ ਪ੍ਰੋਵਿੰਸ਼ੀਅਲ ਸਰਕਾਰ ਨੇ ਆਪਣੇ ਲਾਸਟ ਆਫਰ ਵਿੱਚ ਪਹਿਲੇ ਸਾਲ 1.5% ਅਤੇ ਦੂਜੇ ਸਾਲ 2% ਤਨਖਾਹ ਵਾਧੇ ਦੀ ਗੱਲ ਕੀਤੀ ਸੀ। ਫਿੰਚ ਨੇ ਕਿਹਾ ਕਿ ਇਹ ਵਰਕਰਾਂ ਨੂੰ ਮਨਜ਼ੂਰ ਨਹੀਂ ਹੈ। ਸਟ੍ਰਾਈਕ ਵੋਟ ਦੇ ਨਤੀਜੇ ਹਸਪੀਟਲ EMPLOYEES union ਅਤੇ ਸਰਕਾਰ ਦਰਮਿਆਨ ਸਮਝੌਤਾ ਹੋਣ ਤੋਂ ਇੱਕ ਦਿਨ ਬਾਅਦ ਸਾਹਮਣੇ ਆਏ ਸਨ, ਪਰ BC general EMPLOYEES union ਨੇ ਕਿਹਾ ਸੀ ਕਿ ਉਹ ਨਿਰਾਸ਼ ਨੇ ਕਿ ਹਸਪੀਟਲ EMPLOYEES union ਨੇ ਇਨਫਲੇਸ਼ਨ ਤੋਂ ਹੇਠਾਂ ਦੇ ਪ੍ਰਪੋਜ਼ਲ ਨੂੰ ਮਨਜ਼ੂਰ ਕਰ ਲਿਆ। ਉਹਨਾਂ ਇਹ ਵੀ ਕਿਹਾ ਸੀ ਕਿ ਇਹ ਸਮਝੌਤਾ ਉਸ ਲੜਾਈ ਨੂੰ ਵੀ ਕਮਜ਼ੋਰ ਕਰ ਰਿਹਾ ਜਿਸ ਵਿੱਚ ਪਬਲਿਕ ਸਰਵੈਂਟ ਇੱਕ ਰਿਸਪੈਕਟਡ ਵੇਜ ਦੇ ਲਈ ਬਾਰਗੇਨਿੰਗ ਟੇਬਲ ਦੇ ਉੱਪਰ ਹਨ। ਯੂਨੀਅਨ ਨੇ ਨਤੀਜਿਆਂ ਦੇ ਐਲਾਨ ਤੋਂ ਬਾਅਦ ਇਹ ਵੀ ਕਿਹਾ ਸੀ ਕਿ ਉਹ ਆਪਣੇ EMPLOYER ਦੀ ਗੱਲ ਸੁਣਨਾ ਚਾਹੁੰਦੇ ਨੇ ਅਤੇ ਉਮੀਦ ਕਰਦੇ ਨੇ ਕਿ ਗੱਲਬਾਤ ਦੁਬਾਰਾ ਸ਼ੁਰੂ ਹੋਏਗੀ, ਪਰ ਇਸ ਦੇ ਲਈ ਇਹ ਜ਼ਰੂਰੀ ਹੈ ਕਿ ਸਰਕਾਰ ਬਿਹਤਰ ਪ੍ਰਪੋਜ਼ਲ ਦੇਵੇ। ਜੇਕਰ ਹਾਊਸਿੰਗ ਮਾਰਕੀਟ ਦੀ ਗੱਲ ਕਰੀਏ ਤਾਂ ਹਾਊਸਿੰਗ ਮਾਰਕੀਟ ਦੇ ਲਈ ਲੰਘੇ 6 ਮਹੀਨੇ ਕੋਈ ਬਹੁਤੇ ਚੰਗੇ ਨਹੀਂ ਰਹੇ, ਕਿਉਂਕਿ ਪਹਿਲਾਂ ਬੈਂਕ ਆਫ ਕੈਨੇਡਾ ਦੇ ਵੱਲੋਂ ਵਧਾਏ ਗਏ ਇੰਟਰਸਟ ਰੇਟ ਅਤੇ ਇਸ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਟੈਰਿਫ ਵਾਰ ਨੇ ਰੀਅਲ ਸਟੇਟ ਨੂੰ ਕਾਫੀ ਹਿੱਟ ਕੀਤਾ। ਜੇਕਰ ਮੈਟਰੋ ਵੈਨਕੂਵਰ ਰੀਜਨ ਦੀ ਗੱਲ ਕੀਤੀ ਜਾਵੇ ਤਾਂ ਅਗਸਤ ਦੇ ਵਿੱਚ ਘਰਾਂ ਦੀ ਸੇਲ 2.9% ਵਧੀ ਹੈ। ਪਿਛਲੇ ਸਾਲ ਦੇ ਮੁਕਾਬਲੇ 1959 ਘਰ ਵਿਕੇ ਨੇ, ਜਿਹੜੀ ਕਿ 2024 ਦੇ ਵਿੱਚ ਗਿਣਤੀ 1904 ਸੀ। ਪਰ ਜੇਕਰ ਪਿਛਲੇ 10 ਸਾਲ ਦੀ ਐਵਰੇਜ ਦੀ ਗੱਲ ਕੀਤੀ ਜਾਵੇ ਤਾਂ ਇਹ 19.2% ਘੱਟ ਹੈ। ਇਸ ਤੋਂ ਇਲਾਵਾ 4225 ਪ੍ਰਾਪਰਟੀਆਂ ਅਗਸਤ ਦੇ ਵਿੱਚ ਲਿਸਟਡ ਹੋਈਆਂ ਨੇ ਤੇ ਲਿਸਟਿੰਗ ਦੇ ਵਿੱਚ 2.8% ਦਾ ਵਾਧਾ ਹੋਇਆ। ਤੇ ਜੇਕਰ ਟੋਟਲ ਲਿਸਟਿੰਗ ਦੀ ਗੱਲ ਕੀਤੀ ਜਾਵੇ ਤਾਂ 6 ਮਹੀਨਿਆਂ ਦੇ ਵਿੱਚ 17.7% ਈਅਰ ਟੂ ਈਅਰ ਇਸ ਦੇ ਵਿੱਚ ਵਾਧਾ ਹੈ ਤੇ ਕੁੱਲ 16,242 ਪ੍ਰਾਪਰਟੀਆਂ ਲਿਸਟਡ ਨੇ। ਜੇਕਰ ਐਵਰੇਜ ਘਰ ਦੇ ਪ੍ਰਾਈਸ ਦੀ ਗੱਲ ਕੀਤੀ ਜਾਵੇ ਤਾਂ ਇਹ 11,50,000 ਦੇ ਲਗਭਗ ਹੈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 3.8% ਘੱਟ ਹੈ ਤੇ ਜੁਲਾਈ ਦੇ ਮੁਕਾਬਲੇ 1.3% ਘੱਟ ਹੈ। ਜੇਕਰ ਫਰੇਜ਼ਰ ਵੈਲੀ ਦੀ ਗੱਲ ਕੀਤੀ ਜਾਵੇ ਤਾਂ ਫਰੇਜ਼ਰ ਵੈਲੀ ਦੇ ਵਿੱਚ ਰੀਅਲ ਅਸਟੇਟ ਮਾਰਕੀਟ 'ਚ ਲਗਾਤਾਰ ਸੁਸਤੀ ਛਾਈ ਹੋਈ ਹੈ ਤੇ ਸੇਲਸ ਦਾ ਨੰਬਰ ਨਹੀਂ ਵੱਧ ਰਿਹਾ। ਅਗਸਤ ਦੇ ਦੌਰਾਨ ਟੋਟਲ 1931 ਸੇਲਜ਼ ਹੋਈਆਂ ਨੇ, ਜੋ ਕਿ ਜੁਲਾਈ ਦੇ ਮੁਕਾਬਲੇ 22% ਘੱਟ ਹੈ ਤੇ ਪਿਛਲੇ ਸਾਲ ਦੇ ਮੁਕਾਬਲੇ 13% ਘੱਟ ਹੈ। ਤੇ ਜੇਕਰ 10 ਸਾਲਾਂ ਦੀ ਐਵਰੇਜ ਦੀ ਗੱਲ ਕੀਤੀ ਜਾਵੇ ਤਾਂ ਫਰੇਜ਼ਰ ਵੈਲੀ ਦੇ ਵਿੱਚ ਘਰਾਂ ਦੀ ਸੇਲ 36% ਘੱਟ ਹੈ, ਜਿਸ ਨੂੰ ਲੈ ਕੇ ਕਿ ਚਿੰਤਾਵਾਂ ਬਣੀਆਂ ਹੋਈਆਂ ਨੇ। ਬੇਸ਼ੱਕ ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੇਲਜ਼ ਵੱਧ ਸਕਦੀਆਂ ਨੇ, ਕਿਉਂਕਿ ਜੁਲਾਈ ਦੇ ਮੁਕਾਬਲੇ ਅਗਸਤ ਦੇ ਟ੍ਰੈਂਡ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਠੀਕ ਰਹੇ ਨੇ, ਪਰ ਫਰੇਜ਼ਰ ਵੈਲੀ ਦੇ ਵਿੱਚ ਸੁਸਤੀ ਲਗਾਤਾਰ ਛਾਈ ਹੋਈ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨ ਦੇ ਨੰਬਰਸ ਦੇ ਵਿੱਚ ਕਟੌਤੀ, ਬੈਂਕ ਆਫ Canada ਦੇ ਇੰਟਰਸਟ ਰੇਟ ਅਤੇ ਟ੍ਰੇਡ ਵਾਰ ਦੇ ਚਲਦਿਆਂ ਅਨਿਸ਼ਚਿਤਤਾ ਬਣੀ ਹੋਈ ਹੈ, ਜਿਸ ਕਾਰਨ ਬਾਇਰ ਮਾਰਕੀਟ ਦੇ ਵਿੱਚ ਉਤਰਨ ਦੇ ਲਈ ਤਿਆਰ ਨਹੀਂ ਹੈ। ਖਾਸ ਕਰ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਕੌਂਡੋ ਮਾਰਕੀਟ ਬੁਰੀ ਤਰ੍ਹਾਂ ਕ੍ਰੈਸ਼ ਹੋਈ ਹੈ ਅਤੇ ਘਰਾਂ ਦੇ ਪ੍ਰਾਈਸ ਵੀ ਪਹਿਲਾਂ ਦੇ ਮੁਕਾਬਲੇ ਲਗਾਤਾਰ ਘਟ ਰਹੇ ਨੇ। ਐਕਸਪਰਟਸ ਦਾ ਮੰਨਣਾ ਹੈ ਕਿ ਜੇਕਰ ਅਮਰੀਕਾ ਦੇ ਨਾਲ ਟੈਰਿਫ ਵਾਰ ਖਤਮ ਹੁੰਦੀ ਹੈ ਤਾਂ ਉਸ ਦੇ ਮੱਦੇਨਜ਼ਰ ਬਾਇਰ ਦੇ ਵਿੱਚ ਕੌਨਫੀਡੈਂਸ ਆਏਗਾ, ਜਿਸ ਦੇ ਚਲਦਿਆਂ ਉਹ ਮਾਰਕੀਟ ਦੇ ਵਿੱਚ ਉਤਰੇਗਾ, ਜਿਸ ਦੇ ਨਾਲ ਸੇਲਜ਼ ਵਧਣਗੀਆਂ। ਅਤੇ ਬੈਂਕ ਆਫ Canada ਦੇ ਵੱਲੋਂ 17 ਸਤੰਬਰ ਨੂੰ ਆਪਣੀ ਗਵਰਨਿੰਗ ਕੌਂਸਲ ਦੀ ਮੀਟਿੰਗ ਦੇ ਵਿੱਚ ਇੰਟਰਸਟ ਰੇਟ ਸੰਬੰਧੀ ਕੀ ਫੈਸਲਾ ਲਿਆ ਜਾਂਦਾ ਹੈ, ਇਹ ਵੀ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਹਾਲੇ ਤੱਕ 50-50 ਸੰਭਾਵਨਾਵਾਂ ਨੇ ਕਿ Bank of Canada interest rate hold ਰੱਖੇਗਾ ਜਾਂ ਇਸ ਦੇ ਵਿੱਚ ਕਟੌਤੀ ਕਰੇਗਾ। ਦੂਜੇ ਪਾਸੇ ਕੁਝ ਰੀਅਲ ਅਸਟੇਟ ਨਾਲ ਜੁੜੇ ਹੋਏ ਵਿਅਕਤੀਆਂ ਦਾ ਮੰਨਣਾ ਹੈ ਕਿ ਫੈਡਰਲ ਸਰਕਾਰ ਨੂੰ ਇਸ ਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ ਹੈ, ਪਰ ਆਰਥਿਕ ਮਾਹਰ ਇਹ ਗੱਲ ਕਹਿ ਰਹੇ ਨੇ ਕਿ ਜਦੋਂ ਵੀ ਸਰਕਾਰ ਇੰਟਰਵੀਨ ਕਰਦੀ ਹੈ, ਇਹ ਸਥਿਤੀ ਅੱਗੇ ਜਾ ਕੇ ਵਰਸਟ ਹੁੰਦੀ ਹੈ। ਇਸ ਕਰਕੇ ਸਰਕਾਰ ਨੂੰ ਇਸ ਤੋਂ ਪਾਸੇ ਰਹਿਣਾ ਚਾਹੀਦਾ, ਕਿਉਂਕਿ ਪਿਛਲੇ ਰਿਸੈਸ਼ਨਸ ਦੇ ਵਿੱਚ ਵੀ ਜਦੋਂ ਸਰਕਾਰ ਨੇ ਇਸ ਤਰ੍ਹਾਂ ਦਾ ਕਦਮ ਚੁੱਕਿਆ ਤਾਂ ਉਹਦੇ ਕੋਈ ਬਹੁਤੇ ਚੰਗੇ ਨਤੀਜੇ ਨਿਕਲ ਕੇ ਸਾਹਮਣੇ ਨਹੀਂ ਆਏ। Canada Post ਦੀ ਯੂਨੀਅਨ ਅਤੇ ਕਰਾਊਨ ਕਾਰਪੋਰੇਸ਼ਨ ਦੇ ਦਰਮਿਆਨ ਪਿਛਲੇ ਲੰਮੇ ਸਮੇਂ ਤੋਂ ਗੱਲਬਾਤ ਜਾਰੀ ਹੈ, ਪਰ ਇਸ ਦੇ ਬਾਵਜੂਦ ਵੀ ਕੋਈ ਸਿੱਟਾ ਨਹੀਂ ਨਿਕਲਿਆ ਅਤੇ ਆਖਰੀ ਜੋ ਫੈਡਰਲ ਮੀਡੀਏਟਰ ਦੇ ਥਰੂ ਗੱਲਬਾਤ ਹੋਈ, ਉਹ ਵੀ ਕਿਸੇ ਤਨ ਪੱਤਨ ਨਹੀਂ ਲੱਗੀ। ਤੇ ਹੁਣ ਕਰਾਊਨ ਕਾਰਪੋਰੇਸ਼ਨ ਦਾ ਕਹਿਣਾ ਹੈ ਕਿ ਇਸ ਸਮੇਂ ਯੂਨੀਅਨ ਦੇ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਚੱਲ ਰਹੀ ਅਤੇ ਭਵਿੱਖ ਦੇ ਵਿੱਚ ਵੀ ਇਸ ਸੰਬੰਧੀ ਕੋਈ ਤਰੀਕ ਨਿਰਧਾਰਤ ਨਹੀਂ ਕੀਤੀ ਗਈ ਕਿ ਗੱਲਬਾਤ ਆਖਰਕਾਰ ਕਦੋਂ ਸ਼ੁਰੂ ਹੋਏਗੀ, ਕਿਉਂਕਿ ਕਰਾਊਨ ਕਾਰਪੋਰੇਸ਼ਨ ਦੇ ਵੱਲੋਂ ਯੂਨੀਅਨ ਨੂੰ ਗੱਲਬਾਤ ਦੇ ਲਈ ਸੱਦਾ ਭੇਜਿਆ ਗਿਆ, ਪਰ ਫਿਲਹਾਲ ਉਧਰੋਂ ਕੋਈ ਰਿਸਪੌਂਸ ਨਹੀਂ ਆਇਆ, ਕਿਉਂਕਿ Canada Post ਦੇ ਪੋਸਟਲ ਵਰਕਰਸ ਦੇ ਵੱਲੋਂ ਤਨਖਾਹ ਵਾਧਾ ਅਤੇ ਵੀਕਐਂਡ ਦੇ ਉੱਪਰ ਪਾਰਟ ਟਾਈਮ ਡਿਲੀਵਰੀ ਬॉयਜ਼ ਰੱਖਣ ਦਾ ਵਿਰੋਧ ਕੀਤਾ ਜਾ ਰਿਹਾ ਤੇ ਉਹ ਓਵਰਟਾਈਮ ਦੀ ਮੰਗ ਕਰਦੇ ਨੇ ਤੇ ਇਸੇ ਦੌਰਾਨ Canada ਭਰ ਦੇ ਵਿੱਚ ਪੋਸਟਲ ਵਰਕਰਸ ਦੇ ਵੱਲੋਂ ਓਵਰਟਾਈਮ ਉੱਪਰ ਬੈਨ ਲਗਾਇਆ ਗਿਆ। ਤੇ ਪਹਿਲਾਂ ਲਾਸਟ ਈਅਰ ਵੀਕਐਂਡ ਦੇ ਉੱਪਰ ਇੱਕ ਲੰਬੀ ਸਟ੍ਰਾਈਕ ਚੱਲੀ, ਜਿਸ ਦੇ ਨਾਲ ਕਾਫੀ ਕੁਝ ਪ੍ਰਭਾਵਿਤ ਹੋਇਆ ਅਤੇ ਹੁਣ ਵੀ ਲਗਾਤਾਰ ਨੈਗੋਸੀਏਸ਼ਨਸ ਤੋਂ ਬਾਅਦ ਕੋਈ ਸਮਝੌਤਾ ਨੇਪਰੇ ਨਹੀਂ ਚੜ੍ਹਿਆ। ਆਖਰੀ 3 ਦਿਨ ਜੋ ਮੀਟਿੰਗ ਦੇ ਲਈ ਨਿਰਧਾਰਤ ਕੀਤੇ ਗਏ ਸਨ, ਜਿਸ ਵਿੱਚ ਫੈਡਰਲ ਮੀਡੀਏਟਰ ਵੀ ਸ਼ਾਮਲ ਸੀ, ਉਸ ਸਮੇਂ Canada Post ਦੇ ਵੱਲੋਂ ਯੂਨੀਅਨ ਵੱਲੋਂ ਮੰਗ ਕੀਤੇ ਗਏ ਆਫਰ ਨੂੰ ਪ੍ਰਵਾਨ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਜਿਸ ਵਿੱਚ ਉਹਨਾਂ ਆਪਣੀ ਅਸਮਰਥਤਾ ਪ੍ਰਗਟਾਈ ਸੀ ਕਿ ਕਰਾਊਨ ਕਾਰਪੋਰੇਸ਼ਨ ਦੀ ਫਾਈਨੈਂਸ਼ੀਅਲ ਹਾਲਤ ਠੀਕ ਨਹੀਂ ਹੈ ਅਤੇ ਇਸ ਤੋਂ ਬਿਹਤਰ ਡੀਲ ਵਰਕਰਜ਼ ਨੂੰ ਨਹੀਂ ਦਿੱਤੀ ਜਾ ਸਕਦੀ। ਉਸ ਮੌਕੇ ਉਹਨਾਂ ਆਖਿਆ ਸੀ ਕਿ ਆਪਣੇ ਅਧਿਕਾਰ ਅਤੇ ਫਾਈਨੈਂਸ਼ੀਅਲ ਰਿਸੋਰਸਸ ਨੂੰ ਦੇਖਦੇ ਹੋਏ ਬੈਸਟ ਡੀਲ ਹੁਣ ਤੱਕ ਯੂਨੀਅਨ ਨੂੰ ਦਿੱਤੀ ਗਈ ਹੈ। ਪਿਛਲੇ ਸਮੇਂ ਦੌਰਾਨ ਬ੍ਰਿਟਿਸ਼ ਕੋਲੰਬੀਆ, ਕਿਊਬਿਕ, ਅਲਬਰਟਾ, ਓਨਟਾਰੀਓ ਸਮੇਤ ਬਹੁਤ ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਕਲਾਸਰੂਮਸ ਦੇ ਵਿੱਚ ਸੈੱਲ ਫੋਨਸ ਬੈਨ ਕੀਤੇ ਗਏ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਸ ਸੰਬੰਧੀ ਚਰਚਾ ਚੱਲ ਰਹੀ ਸੀ ਤੇ ਬਹੁਤ ਸਾਰੇ ਮਾਹਿਰ ਵੀ ਇਸ ਦੀ ਮੰਗ ਕਰ ਰਹੇ ਸਨ ਕਿ ਬੱਚਿਆਂ ਨੂੰ ਪੜ੍ਹਾਈ ਤੋਂ ਡਿਸਟਰੈਕਟ ਹੋਣ ਤੋਂ ਰੋਕਣ ਲਈ, ਮੈਂਟਲ ਹੈਲਥ ਨੂੰ ਠੀਕ ਰੱਖਣ ਦੇ ਲਈ ਇਹ ਜ਼ਰੂਰੀ ਹੈ ਕਿ ਕਲਾਸਰੂਮਸ ਦੇ ਵਿੱਚ ਸੈੱਲ ਫੋਨਸ ਨਾ ਹੋਣ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਫੈਸਲੇ ਨੂੰ ਅੱਗੇ ਵੀ ਜਾਰੀ ਰੱਖਿਆ ਗਿਆ, ਪਰ ਇਸ ਬਾਰੇ ਮਾਪੇ ਜਾਂ ਕੈਨੇਡੀਅਨਸ ਕੀ ਸੋਚਦੇ ਨੇ, ਇਸ ਸੰਬੰਧੀ ਇੱਕ ਸਰਵੇ ਕਰਵਾਇਆ ਗਿਆ, ਜਿਸ ਵਿੱਚ 81% ਦੇ ਵੱਲੋਂ ਇਸ ਫੈਸਲੇ ਦੀ ਸਪੋਰਟ ਕੀਤੀ ਗਈ ਕਿ ਕਲਾਸਰੂਮਸ ਦੇ ਵਿੱਚ ਸੈੱਲਫੋਨ ਬੈਨ ਜਾਂ ਰਿਸਟ੍ਰਿਕਟ ਜ਼ਰੂਰ ਹੋਣਾ ਚਾਹੀਦਾ ਹੈ। ਇਸ ਸਰਵੇ ਦੇ ਵਿੱਚ ਕਿਊਬਿਕ 'ਚ 84% ਲੋਕਾਂ ਦੇ ਵੱਲੋਂ ਇਸ ਫੈਸਲੇ ਦਾ ਸਮਰਥਨ ਕੀਤਾ ਗਿਆ ਹੈ ਤੇ ਅਲਬਰਟਾ ਦੇ ਵਿੱਚ ਸਭ ਤੋਂ ਘੱਟ 65% ਲੋਕਾਂ ਨੇ ਇਸ ਦਾ ਸਮਰਥਨ ਕੀਤਾ, ਕਿਉਂਕਿ ਪਿਛਲੇ ਸਮੇਂ ਦੌਰਾਨ ਕਲਾਸਰੂਮਸ ਦੇ ਵਿੱਚ ਸੈੱਲਫੋਨਸ ਦਾ ਮਸਲਾ ਕਾਫੀ ਭਖਦਾ ਰਿਹਾ। ਹੈਲਥ ਕੇਅਰ ਦੇ ਮਾਹਰ, ਖਾਸ ਕਰ ਮੈਂਟਲ ਹੈਲਥ ਐਕਸਪਰਟਸ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ। ਦੂਜੇ ਪਾਸੇ ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪ੍ਰੀਮੀਅਰ ਡੇਵਿਡ ਈਬੀ ਹੋਰਾਂ ਦੇ ਵੱਲੋਂ ਲਾਸਟ ਐਜੂਕੇਸ਼ਨ ਈਅਰ ਦੇ ਵਿੱਚ ਇਸ ਸੰਬੰਧੀ ਫੈਸਲਾ ਕੀਤਾ ਗਿਆ ਸੀ, ਜੋ ਕਿ ਇਸ ਸਾਲ ਵੀ ਪ੍ਰਭਾਵੀ ਰਹੇਗਾ ਅਤੇ ਕੁਝ ਜ਼ਰੂਰੀ ਲੋੜਾਂ, ਜਿੱਦਾਂ ਕਿ ਲਾਸਟ ਫਾਲ ਵਿੱਚ ਇਹ ਨੀਤੀ ਲਾਗੂ ਕੀਤੀ ਗਈ ਸੀ। ਅਗਸਤ ਵਿੱਚ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਸੈੱਲ ਫੋਨਸ ਨੂੰ ਬੈਲ ਟੂ ਬੈਲ ਰਿਸਟ੍ਰਿਕਟ ਕੀਤਾ ਜਾਏਗਾ, ਤਾਂ ਜੋ ਵਿਦਿਆਰਥੀ ਡਿਸਟਰੈਕਸ਼ਨ ਤੋਂ ਬਚ ਕੇ ਪੜ੍ਹਾਈ ਕਰ ਸਕਣ ਅਤੇ ਆਪਣੇ ਦੋਸਤਾਂ, ਕਲਾਸਮੇਟਸ ਨਾਲ ਬਿਹਤਰ ਸੋਸ਼ਲ ਸੰਬੰਧ ਸਥਾਪਿਤ ਕਰ ਸਕਣ। ਮਿਨਿਸਟਰੀ ਨੇ ਇਹ ਵੀ ਯਕੀਨ ਦਿਵਾਇਆ ਕਿ ਸਕੂਲ ਡਿਸਟ੍ਰਿਕਟਸ ਵੱਲੋਂ ਕੋਡ ਆਫ ਕੰਡਕਟ ਨੂੰ ਕਿਵੇਂ ਲਾਗੂ ਕੀਤਾ ਗਿਆ, ਇਸ ਦਾ ਹਰ ਸਾਲ ਰਿਵਿਊ ਵੀ ਕੀਤਾ ਜਾਏਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਸਟੱਡੀਜ਼, ਖਾਸ ਕਰਕੇ ਅਮਰੀਕਾ ਦੇ ਸਭ ਤੋਂ ਵੱਡੇ ਡਾਕਟਰ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸੈੱਲਫੋਨਸ ਦੀ ਵਰਤੋਂ ਦੇ ਉੱਪਰ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਬਹੁਤ ਡਿਸਟਰੈਕਟ ਕਰਦਾ ਗਾ। ਸਭ ਤੋਂ ਪਹਿਲਾਂ ਅਮਰੀਕਾ 'ਚ ਕੈਲੀਫੋਰਨੀਆ ਦੇ ਵੱਲੋਂ ਅਜਿਹੇ ਕਦਮ ਚੁੱਕੇ ਗਏ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਅਲਬਰਟਾ, ਓਨਟਾਰੀਓ, ਕਿਊਬਿਕ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਵੀ ਸਕੂਲਾਂ ਦੇ ਵਿੱਚ ਸੈੱਲਫੋਨਸ ਦੀ ਵਰਤੋਂ ਸੀਮਤ ਕਰਨ ਦੇ ਲਈ ਪਹੁੰਚ ਅਪਣਾਈ ਗਈ ਹੈ। ਤੇ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਲਾਸਟ ਫਾਲ ਦੇ ਵਿੱਚ ਜੋ ਕਦਮ ਚੁੱਕੇ ਗਏ ਸਨ, ਉਹ ਅੱਗੇ ਵੀ ਲਾਗੂ ਰਹਿਣਗੇ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਸੈੱਲਫੋਨਸ ਦੀ ਵਰਤੋਂ ਸੀਮਤ ਕੀਤੀ ਗਈ ਹੈ, ਪਰ ਇਹ ਸਕੂਲ ਡਿਸਟ੍ਰਿਕਟ ਤੇ ਖਾਸ ਕਰਕੇ ਟੀਚਰ ਉੱਪਰ ਨਿਰਭਰ ਕਰੇਗਾ ਕਿ ਉਸਨੇ ਇਸ ਨੂੰ ਕਿਸ ਹੱਦ ਤੱਕ ਪਾਬੰਦ ਕਰਨਾ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਹੁਣ ਤੁਹਾਨੂੰ ਪਤਾ ਵੀ ਸਾਰਿਆਂ ਨੂੰ ਸਕੂਲ ਜਿਹੜੇ ਆ ਮੁੜ ਦੁਬਾਰਾ ਸ਼ੁਰੂ ਹੋ ਗਏ ਨੇ ਤੇ ਬੱਚਿਆਂ ਨੇ ਸਕੂਲੇ ਜਾਣਾ ਸ਼ੁਰੂ ਕਰ ਦਿੱਤਾ। ਪਰ ਐਤਕੀ ਮਾਰਚ ਤੋਂ ਆਰੰਭ ਹੋਈ ਜਿਹੜੀ ਮੀਜ਼ਲਜ਼ ਵਾਲੀ ਬਿਮਾਰੀ ਹੈ ਜੀ, ਜਿਹਨੂੰ ਖਸਰਾ ਕਹਿੰਦੇ ਨੇ, ਉਹ ਆਰੰਭ ਹੋਈ ਆ ਔਰ ਉਹਦੇ ਕੇਸ ਜਿਹੜੇ ਆ ਅਲਬਰਟਾ ਦੇ ਵਿੱਚ ਕਾਫੀ ਉਹਦੇ ਕੇਸ ਜੀ ਆਏ ਨੇ। ਔਰ ਇੱਥੋਂ ਤੱਕ ਕਿ ਕਹਿੰਦੇ ਜਿੰਨੇ ਟੋਟਲ ਅਮਰੀਕਾ ਦੇ ਵਿੱਚ ਕੇਸ ਆਏ, ਉਹਦੇ ਨਾਲੋਂ ਜ਼ਿਆਦਾ ਕੇਸ ਅਲਬਰਟਾ 'ਚ ਉਹਦੇ ਹੋਏ ਨੇ। ਪਰ ਹੁਣ ਕੀ ਹੋਇਆ ਜੀ, ਉਹਨਾਂ ਦੇ ਜਿਹੜੇ ਕੇਸ ਆ ਨਾ, ਹੁਣ ਹੌਲੀ ਹੌਲੀ ਉਹ ਘਟਣ ਲੱਗੇ ਨੇ। ਔਰ ਉਹਦਾ ਘਟਣ ਦਾ ਕਾਰਨ ਇਹ ਹੋਇਆ ਵੀ ਪਿੱਛੇ ਜਿਹੇ ਜਦੋਂ ਇਸ ਗੱਲ ਤੇ ਕਾਫੀ ਪ੍ਰਚਾਰ ਹੋਣਾ ਸ਼ੁਰੂ ਹੋਇਆ ਵੀ ਲੋਕਾਂ ਨੇ ਵੈਕਸੀਨੇਸ਼ਨ ਜਿਹੜੀ ਆ ਉਹ ਨਹੀਂ ਕਰਵਾਈ, ਤੇ ਫਿਰ ਲੋਕਾਂ ਨੇ ਵੈਕਸੀਨੇਸ਼ਨ ਕਰਵਾਉਣੀ ਆਰੰਭੀ ਔਰ ਉਹ ਹੋ ਸਕਦਾ ਵੈਕਸੀਨੇਸ਼ਨ ਕਰਵਾਉਣ ਦੇ ਨਾਲ ਜਿਹੜੇ ਕੇਸਸ ਆ ਥੋੜ੍ਹੇ ਘਟਣੇ ਸ਼ੁਰੂ ਹੋ ਗਏ ਨੇ। ਪਰ ਉਹ ਜਿਵੇਂ ਕਹਿੰਦੇ ਹੁੰਦੇ ਨਾ, "You are not out of the woods yet" ਵਾਲੀ ਗੱਲ ਆ ਬਈ ਹਜੇ ਵੀ ਉਹਦਾ ਖਤਰਾ ਬਣਿਆ ਹੋਇਆ, ਕਿਉਂਕਿ ਇਹ ਬੜੀ ਹਵਾ ਦੇ ਵਿੱਚ ਜਿਹੜੀ ਹੈ ਜੀ ਇਹ ਬਿਮਾਰੀ ਜਿਹੜੀ ਇੱਕ ਬੱਚੇ ਤੋਂ ਦੂਸਰੇ ਨੂੰ ਲੱਗ ਜਾਂਦੀ ਆ। ਹੁਣ ਕਿਉਂਕਿ ਬੱਚੇ ਸਕੂਲੇ ਗਏ ਨੇ, ਜੇ ਇੱਕ ਵੀ ਬੱਚੇ ਨੂੰ ਉੱਥੇ ਇਹ ਬਿਮਾਰੀ ਹੋਈ ਹੋਵੇ, ਇਨਫੈਕਟ ਹੋਇਆ ਹੋਵੇ ਕੋਈ ਬੱਚਾ, ਤੇ ਉੱਥੋਂ 2 ਘੰਟੇ ਬਾਅਦ ਵੀ ਜੇ ਕੋਈ ਬੰਦਾ ਉਸ ਕਮਰੇ ਵਿੱਚ ਜਾ ਵੜੂਗਾ, ਕਹਿੰਦੇ ਜੀ ਉਹਨੂੰ ਵੀ ਉਹ ਬਿਮਾਰੀ ਹੋ ਸਕਦੀ ਹੈ। ਜਿਹੜੇ ਬੱਚੇ ਉੱਥੇ ਉਹਦੇ ਨਾਲ ਹੋਣਗੇ, ਉਹਨਾਂ ਨੂੰ ਤਾਂ ਪ੍ਰੋਬਲਮ ਆਊਗੀ। ਈਵਨ 2 ਘੰਟੇ ਬਾਅਦ ਵੀ ਅਗਰ ਕੋਈ ਜਾਂਦਾ ਤਾਂ ਉਹਨੂੰ ਉਹ ਮੁਸ਼ਕਲ ਆ ਸਕਦੀ ਹੈ। ਇਸ ਤਰ੍ਹਾਂ ਦੀ ਇਹ ਉਹ ਜਿਹੜੀ ਕਹਿੰਦੇ ਹੁੰਦੇ ਨਾ ਸਪਰੈਡ ਹੋਣ ਵਾਲੀ ਬਿਮਾਰੀ ਆ, ਹਵਾ ਦੇ ਵਿੱਚ ਹੀ ਉਹ ਵਾਇਰਸ ਜਿਹੜੇ ਜੀ ਜਾਂਦੇ ਨੇ, ਬੜੇ ਖਤਰਨਾਕ ਕਹਾਣੀ ਹੈਗੀ ਆ। ਸੋ ਪਹਿਲੀ ਗੱਲ ਹੈ, ਉਹ ਕਹਿੰਦੇ ਵੀ ਜੇ ਨਾ ਇਹਦੀਆਂ ਦੋ ਡੋਜ਼ਸ ਲਵਾਈਆਂ ਹੋਣ ਤਾਂ ਫਿਰ 100% ਜਿਹੜੀ ਤੁਹਾਡੀ ਪ੍ਰੋਟੈਕਸ਼ਨ ਹੋ ਜਾਂਦੀ ਆ, ਵੈਕਸੀਨੇਸ਼ਨ ਦੇ ਦੋ ਸ਼ਾਟ ਲੱਗੇ ਹੋਣ।
ਵੈਸੇ ਵੀ ਉਹ ਕਹਿੰਦੇ ਵੈਕਸੀਨੇਸ਼ਨ ਜਿਹੜੀ ਆ ਉਹ ਜ਼ਰੂਰੀ ਆ ਕਰਵਾਉਣੀ, ਖਾਸ ਕਰਕੇ ਬੱਚਿਆਂ ਲਈ। ਹਾਲਾਂਕਿ ਬਹੁਤ ਸਾਰੇ ਲੋਕ, ਤੁਹਾਨੂੰ ਪਤਾ ਜੀ, ਵੈਕਸੀਨੇਸ਼ਨ ਦੇ ਖਿਲਾਫ ਗੱਲਬਾਤ ਕਰਦੇ ਨੇ, ਪਰ ਜਦੋਂ ਆਪਾਂ ਦੇਖਦੇ ਹਾਂ ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗੀਆਂ ਲੋਕਾਂ ਦੀਆਂ, ਚਾਹੇ ਕੋਵਿਡ ਦੇ ਦੌਰਾਨ ਸੀਗਾ, ਉਸ ਵੇਲੇ ਵੀ ਲੋਕ ਜਿਹੜੇ ਸੀ ਕੋਵਿਡ ਦੀ ਬਿਮਾਰੀ ਨਾਲ ਜਾਂ ਮਰ ਰਹੇ ਸੀ, ਬਿਮਾਰ ਹੋ ਰਹੇ ਸੀਗੇ, ਹਸਪਤਾਲ ਦੇ ਬੈੱਡ ਰੋਕੇ ਹੋਏ ਸੀ, ਪਰ ਜੇ ਉਹ ਵੈਕਸੀਨ ਆਉਣ ਤੋਂ ਬਾਅਦ ਉਹ ਗੱਲਾਂ ਬਾਤਾਂ ਘਟ ਗਈਆਂ। ਸੋ ਇੱਥੇ ਵੀ ਹੁਣ ਬਾਰ-ਬਾਰ ਇਹ ਕਿਹਾ ਜਾ ਰਿਹਾ ਵੀ ਜਿਹੜੇ ਬੱਚੇ ਹਜੇ ਵੈਕਸੀਨੇਸ਼ਨ ਜੇ ਉਹਨਾਂ ਦੀ ਨਹੀਂ ਕਰਵਾਈ ਤਾਂ ਉਹ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਫਿਲਹਾਲ ਦੇ ਲਈ Canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।